ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh dairy farm ਤੇ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਆਸਾ ਬੁੱਟਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਲੱਗਦਾ ਇਸ ਪਿੰਡ ਨੂੰ, ਤੇ ਬਾਈ ਰੂਪੇ ਦੇ ਘਰੋਂ ਜਿਹੜੀ ਇਹ ਵੀਡੀਓ ਬਣ ਰਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚੰਗੀ ਵੈੜ ਦਿਖਾਉਣੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਆਪਣੇ ਤੋਂ ਇਦਾਂ ਦੀ ਐਡ ਕਰਵਾਉਣੀ ਹੋਵੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਬਿਆਸੀ ਅੱਠ ਨੱਬੇ ਜ਼ੀਰੋ ਤੀਹ ਬਹੱਤਰ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਆ। ਤੇ ਅੱਜ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਸੱਜਣੋ ਵੈੜ ਦੇਖ ਰਹੇ, ਇਹ ਦੂਜਾ ਸੂਆ ਸੂਈ ਹੈ, ਤਾਜੀ ਸੂਈ ਹੈ, ਹਜੇ ਚੰਗੇ ਕੱਦ ਕਾਠ ਦੇ ਵਿੱਚ ਹੈ। ਵੇਲ ਵੂਲ ਵੀ ਵੈੜ ਦੀ ਚੰਗੀ ਹੈ ਤੇ ਫਿਕਸ ਜਿਹਾ ਹਵਾਨਾ ਦੇਖ ਸਕਦੇ, ਹਜੇ ਤਾਜੀ ਸੂਈ ਹੈ। ਸਾਫ ਥਣ ਹਵਾਨੇ ਦੀ, ਪੂਰਾ ਜਿਹੜਾ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਵੈੜ ਨੂੰ। ਤੇ ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ, ਤੁਸੀਂ ਕਾਲ ਕਰ ਸਕਦੇ ਆ। ਬਾਕੀ ਠੰਡੀ ਸੀਲ ਹੈ ਵੈੜ, ਦੇਖ ਸਕਦੇ ਆ। ਬਾਈ ਰੂਪੇ ਨੇ ਜਿਹੜਾ ਹੱਥ ਹੁੱਥ ਮਾਰ ਕੇ ਵੈੜ ਤੇ ਦਿਖਾਤਾ ਤੁਹਾਨੂੰ, ਪੂਰੀ ਠੰਡੀ ਸੀਲ ਵੈੜ ਹੈ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਰੇਟ ਫੋਨ ਤੇ ਹੋਊਗਾ। ਧੰਨਵਾਦ ਜੀ।